ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਬੈਠਿਆਂ ਤੋਂ ਤੁਸੀਂ ਆਹ ਪੋਸਟਰ ਲੈ ਕੇ ਆਏ ਹੋ ਇੱਥੇ ਭੀੜ ਦੇ ਵਿੱਚ। ਇਹ ਪੋਸਟਰ ਦਿਖਾ ਕੇ ਤੁਸੀਂ ਕਾਫੀ ਤਾਰੀਫਾਂ ਦੇ ਪੁਲ ਸਰਕਾਰ ਦੇ ਬੰਨੇ ਆ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਈ ਐਜ਼ ਏ Punjab ਪੁਲਿਸ 'ਚ ਐਜ਼ ਏ ਕਲਰਕ ਜੌਬ ਕਰ ਰਿਹਾ ਵਾਂ।
ਸਾਡੇ ਐਮਐਲਏ ਸਾਹਿਬ, ਕਹਿਣ ਨੂੰ ਤਾਂ ਬਹੁਤ ਸੌਖਾ ਹੈ ਕਿ ਪਾਣੀ ਵਿੱਚ ਤੁਰਨਾ, ਪਰ ਬਾਈ ਨੇ ਲਗਾਤਾਰ 15-20 ਦਿਨਾਂ 'ਚ ਇੱਕ ਦਿਨ ਵੀ ਨਹੀਂ ਸੁੱਤੇ, ਲਗਾਤਾਰ ਸਾਡੇ ਪਿੰਡ 'ਚ ਆ ਕੇ ਸੇਵਾ ਕੀਤੀ ਹੈ।
ਕੀ ਐਮਐਲਏ ਜਾਂ ਕਿਸੇ ਮੰਤਰੀ ਦਾ ਕੰਮ ਪਾਣੀ ਦੇ ਵਿੱਚ ਫਿਰ ਕੇ ਪਾਣੀ ਦੀਆਂ ਬੋਤਲਾਂ ਦੇਣਾ ਜਾਂ ਕਹੀ ਚੱਕਣਾ ਹੈ?
ਡੀਸੀ ਮੈਡਮ ਜਿਹਨੇ ਸਾਡੇ ਚਾਹੇ ਬੰਨ ਟੁੱਟਣ ਦੀਆਂ ਪ੍ਰੋਬਲਮਾਂ ਹੋਣ, ਉਹਨਾਂ ਤੇ ਕਾਨਫਰੰਸ ਕਰਕੇ ਉਸ ਸਿਸਟਮ ਨੂੰ ਮੈਨੇਜਮੈਂਟ ਕੀਤਾ। ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦਾ ਧੰਨਵਾਦ ਕਰੀਏ।
ਜਿਹੜੇ ਲੋਕਾਂ ਦੇ ਸਵਾਲ ਸੀ, ਉਹ ਸਵਾਲ ਕਿਉਂ ਨਹੀਂ ਕੀਤੇ ਤੁਸੀਂ ਵਿਧਾਇਕ ਨੂੰ ਆਪਣੇ ਹਲਕੇ ਦੇ ਜਾਂ ਕੈਬਨਿਟ ਮੰਤਰੀ ਨੂੰ? ਉਹ ਮੈਡਮ ਤੁਹਾਡੇ ਸਾਹਮਣੇ ਕਹਿ ਕੇ ਗਏ ਨੇ, ਕਹਿੰਦੇ ਜਿਹੜਾ ਪਿੱਛੇ ਬੀਤ ਗਿਆ ਉਹਨੂੰ ਛੱਡੋ ਤੁਸੀਂ।
ਸਾਡਾ ਫਰਜ਼ ਬਣਦਾ, ਜਿਹਨੇ ਸਾਡੇ ਸਿਰ ਤੇ ਔਖੇ ਵੇਲੇ ਹੱਥ ਰੱਖਿਆ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਮੁਆਵਜ਼ਾ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਭਰਾ ਨੇ ਉਹ ਸਵਾਲ ਬਿਲਕੁਲ ਨਹੀਂ ਪੁੱਛੇ ਐਮਐਲਏ ਸਾਹਿਬ ਨੂੰ ਜਾਂ ਕੈਬਨਿਟ ਮੰਤਰੀ ਨੂੰ, ਤਾਰੀਫਾਂ ਜ਼ਰੂਰ ਕੀਤੀਆਂ।
ਚਲੋ, ਪਾਣੀ ਤਾਂ ਹਰ ਦੇ ਸਾਲ ਆਉਂਦੇ ਰਹਿੰਦੇ ਆ, ਸਾਨੂੰ ਆਦਤ ਹੋ ਚੁੱਕੀ ਹੈ। ਬੋਲੇ ਸੋ ਨਿਹਾਲ।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਇੱਥੇ ਬੈਠੇ ਸੀਗੇ।
ਹਾਂਜੀ।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਬੈਠਿਆਂ ਤੋਂ ਤੁਸੀਂ ਆਹ ਪੋਸਟਰ ਲੈ ਕੇ ਆਏ ਹੋ ਇੱਥੇ ਭੀੜ ਦੇ ਵਿੱਚ। ਇਹ ਪੋਸਟਰ ਦਿਖਾ ਕੇ ਤੁਸੀਂ ਕਾਫੀ ਤਾਰੀਫਾਂ ਦੇ ਪੁਲ ਸਰਕਾਰ ਦੇ ਬੰਨੇ ਆ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਈ ਐਜ਼ ਏ Punjab ਪੁਲਿਸ 'ਚ ਐਜ਼ ਏ ਕਲਰਕ ਜੌਬ ਕਰ ਰਿਹਾ ਵਾਂ।
Punjab.
ਹਾਂਜੀ, ਮੈਂ ਜੌਬ ਕਰ ਰਿਹਾ ਵਾਂ। ਤੇ ਦੇਖੋ ਸਾਡਾ ਕੀ ਹੈ ਰੌਲਾ, ਸਾਡੇ ਵਿਤਕਰੇ ਕਿੱਥੋਂ ਹੋ ਚੁੱਕੇ ਨੇ। ਵਿਤਕਰੇ ਦਾ ਸਾਡਾ ਰੀਜ਼ਨ ਹੈ, ਅਸੀਂ ਇੰਨੇ ਕੁ ਜ਼ਿਆਦਾ ਗੁੱਸੇ ਗਿਲਿਆਂ 'ਚ ਪਹੁੰਚ ਗਏ ਕਿ ਹਰ ਗੱਲ 'ਚ ਅਸੀਂ ਵਿਰੋਧ, ਵਿਰੋਧ, ਵਿਰੋਧ। ਪਰ ਮੈਂ ਇੱਕ ਪੋਜ਼ਿਟਿਵ ਪਰਸਨ ਹੋਣ ਦੇ ਨਾਤੇ ਮੇਰੀ ਕੀ ਮਨਸ਼ਾ ਕਹਿੰਦੀ ਹੈ ਕਿ ਤੁਸੀਂ ਹਰ ਇੱਕ ਚੀਜ਼ ਨੂੰ, ਜੋ ਚੀਜ਼ ਸਹੀ ਕੀਤੀ ਹੈ, ਉਹਨੂੰ ਪੋਜ਼ਿਟਿਵ ਵੇ ਨਾਲ ਦਰਸਾਓ।
ਤੁਸੀਂ ਇਹ ਗੱਲ ਮੈਂ ਤੁਹਾਡੀ ਵਿੱਚ ਰੋਕਦਾ, ਤੁਸੀਂ ਕਹਿੰਦੇ ਹੋ ਵੀ ਸਾਡੇ ਲੋਕਾਂ ਦੇ ਦਿਮਾਗ ਹੀ ਇਦਾਂ ਦੇ ਹੋ ਗਏ, ਹਰ ਗੱਲ ਤੇ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਇੱਕ Punjab ਪੁਲਿਸ ਦੇ ਮੁਲਾਜ਼ਮ ਹੋ, ਚਾਹੇ ਕਲਰਕ ਹੋ, ਚਾਹੇ ਕੁਝ ਵੀ ਹੋ, ਤੁਸੀਂ Punjab ਪੁਲਿਸ ਦੇ ਵਿੱਚ, ਤੁਸੀਂ ਉਸ Punjab ਪੁਲਿਸ ਦਾ ਹਿੱਸਾ ਹੋਣ ਕਰਕੇ, ਸਿਸਟਮ ਦਾ ਹਿੱਸਾ ਹੋਣ ਕਰਕੇ ਤਾਂ ਨਹੀਂ ਐਮਐਲਏ ਦੇ ਜਾਂ ਤਾਰੀਫ ਸਰਕਾਰ ਦੇ
ਹੁਣ ਜਿਹੜਾ ਬੰਦੇ ਦੀ ਮੈਂ ਆਪਾਂ ਰਿਸਪੈਕਟ ਜਾਂ ਕਦਰ ਦੀ ਗੱਲ, ਇੱਕ ਜੇ ਇੱਥੇ ਤਾਂ ਜੇ ਮੈਂ ਪੋਸਟਰ ਲਾਉਂਦਾ ਤਾਂ ਐਮਐਲਏ ਸਾਹਿਬ ਦੀ ਵੀ ਲਾ ਸਕਦਾ, ਲੇਕਿਨ ਉਹਨਾਂ ਦੀ ਤਾਂ ਇਹ ਫਰਜ਼ ਬਣਦਾ ਸੀਗਾ, ਉਹਨਾਂ ਦੀ ਤਾਂ ਇਹ ਡਿਊਟੀ ਸੀ। ਅਸੀਂ ਉਹਨਾਂ ਨੂੰ ਕਿਉਂ, ਉਹਨਾਂ ਨੂੰ ਅਸੀਂ ਇੱਕ ਰਿਸਪੈਕਟ ਦੇ ਸਕਦੇ ਆ, ਪਰ ਉਹਨਾਂ ਦੇ ਫੋਟੋ ਜਿਹੜੇ ਹੈਗੇ, ਉਹਨਾਂ ਦੀ ਡਿਊਟੀ ਬਣਦੀ ਹੈ।
ਤੁਸੀਂ ਕਹਿ ਰਹੇ ਸੀ ਨਾ, ਤੁਸੀਂ ਕਹਿ ਰਹੇ ਸੀਗੇ ਕਿ ਹਰ ਬੰਦਾ ਕਹਿ ਹੁੰਦਾ ਵੀ ਕੀ ਕੀਤਾ, ਬਹੁਤ ਔਖਾ ਹੈਗਾ ਪਾਣੀ 'ਚ ਚੱਲਣਾ, ਐਮਐਲਏ ਸਾਹਿਬ ਇੱਥੇ ਪਾਣੀ 'ਚ ਚੱਲਦੇ ਰਹੇ ਨੇ। ਇਹ ਗੱਲ ਕਹੀ ਹੈ
ਬਿਲਕੁਲ ਨਹੀਂ, ਐਪਰੀਸ਼ੀਏਟ ਸਰ ਸਾਡਾ ਕਰਨਾ ਫਰਜ਼ ਹੈ, ਕਿਉਂਕਿ ਸਾਰੇ ਤੇ ਸਾਡੇ ਜਿੰਨੇ ਲੋਕ ਬੈਠੇ ਨੇ, 20 ਤੋਂ 21 ਦਿਨ ਲਗਾਤਾਰ ਐਮਐਲਏ ਸਾਡੇ 'ਚ ਵਿਚਰੇ ਨੇ। ਅਸੀਂ ਕਿਉਂ ਨਾ, ਈਵਨ ਇਸ ਤੋਂ ਇਲਾਵਾ ਜੇ ਅਸੀਂ ਵਿਰੋਧੀ ਧਿਰਾਂ ਦਾ ਵੀ ਮੈਂ ਵਿੱਚ ਲਿਖਿਆ ਪੋਸਟਰ ਦੇ ਵਿੱਚ, ਚਾਹੇ ਵਿਰੋਧੀ ਧਿਰ ਦੇ ਜਿਹੜੇ ਸਿਆਸੀ ਲੀਡਰ ਨੇ, ਉਹਨਾਂ ਵੀ ਸਾਡੇ ਨਾਲ ਕਾਫੀ ਸਾਰੇ ਲੋਕਾਂ ਨੇ ਕਾਫੀ ਕਾਫੀ
ਉਹਨਾਂ ਨੇ ਵੀ ਕੀਤਾ। ਚਲੋ, ਵਿਰੋਧੀ ਧਿਰ ਕੋਲ ਕੋਈ ਪਾਵਰ ਨਹੀਂ ਹੈਗੀ, ਪਰ ਜਿਹੜੀ ਮੌਜੂਦਾ ਸੱਤਾ ਧਿਰ ਆ ਉਹਦੇ ਕੋਲ ਤਾਂ ਪਾਵਰ ਆ ਨਾ। ਕਿ ਐਮਐਲਏ ਜਾਂ ਕਿਸੇ ਮੰਤਰੀ ਦਾ ਕੰਮ ਪਾਣੀ ਦੇ ਵਿੱਚ ਫਿਰ ਕੇ ਪਾਣੀ ਦੀਆਂ ਬੋਤਲਾਂ ਦੇਣਾ ਜਾਂ ਕਹੀ ਚੱਕਣਾ ਹੈ?
ਨਹੀਂ, ਦੇਖੋ, ਇੱਕ ਮੌਜੂਦਾ ਹਾਲਾਤਾਂ ਨੂੰ ਨਜ਼ਰ ਰੱਖਦੇ ਹੋਏ ਹਰ ਇੱਕ ਚੀਜ਼ ਜਿਹੜੀ ਹੁੰਦੀ ਹੈ ਆਪਣੇ ਪ੍ਰੈਜ਼ੈਂਟ ਟਾਈਮ ਦੇ ਅਕੋਰਡਿੰਗ ਹੀ ਚੀਜ਼ਾਂ ਹੁੰਦੀਆਂ। ਉਸ ਟਾਈਮ ਕੰਡੀਸ਼ਨ ਹੀ ਐਦਾਂ ਸੀ ਕਿ ਪਾਣੀ ਇੰਨਾ ਸੀਗਾ, ਚਲੋ ਉਹ ਅਸੀਂ ਇਹ ਨਹੀਂ ਕਹਿੰਦੇ ਕਿ ਅੱਜ ਹੈ, ਅਸੀਂ ਫਿਊਚਰ ਵੀ ਵੇਖਾਂਗੇ। ਅਜੇ ਜਿੱਦਾਂ ਮਾਨ ਸਾਹਿਬ ਨੇ 45 ਦਿਨਾਂ ਦੇ ਵਿੱਚ ਵਿੱਚ ਵਾਅਦਾ ਕੀਤਾ ਕਿ ਜਿੰਨੀਆਂ ਵੀ ਅਸੀਂ ਸਾਰੇ ਮੁਆਵਜ਼ੇ ਵਗੈਰਾ ਡਨ ਕਰ ਦਾਂਗੇ, ਸਾਨੂੰ ਵੇਟ ਹੈ ਉਸ ਚੀਜ਼ ਦਾ ਤੇ ਸਾਡਾ ਫਰਜ਼ ਬਣਦਾ ਜੇ ਕਿਸੇ ਚੀਜ਼ ਦੇ ਉਹਨਾਂ ਚੀਜ਼ ਕਹੀਏ ਤਾਂ ਸਾਡਾ ਸਤਿਕਾਰ ਬਣਦਾ।
ਜਿਹੜੇ ਲੋਕਾਂ ਦੇ ਸਵਾਲ ਸੀ, ਉਹ ਸਵਾਲ ਕਿਉਂ ਨਹੀਂ ਕੀਤੇ ਤੁਸੀਂ ਵਿਧਾਇਕ ਨੂੰ ਆਪਣੇ ਹਲਕੇ ਦੇ ਜਾਂ ਕੈਬਨਿਟ ਮੰਤਰੀ ਨੂੰ?
ਵਿਧਾਇਕ ਬਿਲਕੁਲ, ਸਾਡੇ ਹਲਕਿਆਂ ਦੇ ਲੋਕਾਂ ਨੇ ਕਿਹਾ ਸਾਡੀ ਜ਼ਮੀਨਾਂ ਕੱਚੀਆਂ। ਮੈਂ ਬਿਲਕੁਲ, ਤੁਸੀਂ ਕਵਰ ਵੀ ਕੀਤਾ ਹੋਣਾ, ਮੈਂ ਜ਼ਮੀਨਾਂ ਕਵਰ ਕੱਚੀਆਂ ਹੋਣ ਦੀ ਗੱਲ ਰੱਖੀ ਸੀ ਕਿ ਸੋਨਾ ਸਾਹਿਬ ਜੀ, ਐਮਐਲਏ ਸਾਹਿਬ, ਸਾਡੇ ਜਿਹੜੇ ਲੋਕਾਂ ਦੇ ਬਾਰਡਰ ਏਰੀਆ ਜ਼ਮੀਨਾਂ ਕੱਚੀਆਂ, ਇੱਕ ਤਾਂ ਉਹ ਪੱਕੀਆਂ ਕਰੋ, ਪਲੱਸ ਜਿਹੜੇ ਮੁਆਵਜ਼ਾ ਪੈਂਡਿੰਗ ਨੇ ਸਾਨੂੰ ਉਹ ਮੁਆਵਜ਼ਾ ਦਵਾਓ, ਕਿਉਂਕਿ ਪਿਛਲੀ ਵਾਰ ਤੋਂ ਲਗਾਤਾਰ ਲੋਕਾਂ ਨੂੰ ਨਹੀਂ ਮਿਲੇ, ਲੋਕਾਂ ਵਿੱਚ ਅਜੇ ਵੀ ਰੋਸ ਨੇ ਉਸ ਗੱਲ ਨੂੰ ਆਪਾਂ ਰੱਖਿਆ।
ਉਹ ਮੈਡਮ ਤੁਹਾਡੇ ਸਾਹਮਣੇ ਕਹਿ ਕੇ ਗਏ ਨੇ, ਕਹਿੰਦੇ ਜਿਹੜਾ ਪਿੱਛੇ ਬੀਤ ਗਿਆ ਉਹਨੂੰ ਛੱਡੋ, ਤੁਸੀਂ ਅੱਗੇ ਬਾਰੇ ਸੋਚਾਂਗੇ।
ਚਲੋ ਸਰ, ਕੀ ਹੈ, ਜੇ ਅੱਜ ਪੁਰਾਣੀਆਂ ਜਿੰਨੀਆਂ ਸਿਆਸਤਾਂ ਤੋਂ ਇੱਥੇ ਬਹੁਤ ਦਿੱਕਤਾਂ ਰਹੀਆਂ, ਹੁਣ ਜੇ ਅੱਜ ਗੱਲ ਚਲੋ ਮੀਡੀਆ ਤੇ ਮੈਂ ਸਾਹਮਣੇ ਕਹਿ ਰਿਹਾ, ਇਹ ਪੁਲ ਹੈ, ਸਾਡੇ ਬਜ਼ੁਰਗ, ਅਸੀਂ ਤਾਂ ਸਾਡਾ ਜਨਮ ਹੀ ਨਹੀਂ ਸੀਗਾ, ਸਾਡੇ ਬਜ਼ੁਰਗ ਕਹਿੰਦੇ ਸੀ ਕਿ ਇੱਥੇ ਬਾਦਲ ਸਾਹਿਬ ਜਿਹੜੇ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ ਸਵਰਗਵਾਸ ਜਿਹੜੇ ਆਏ ਸੀਗੇ ਤੇ ਸਾਡੇ ਲੋਕਾਂ 'ਚ ਕਹਿ ਕੇ ਗਏ ਵੀ ਸਵੇਰੇ ਤੁਸੀਂ ਨਾ ਇਸ ਪੁਲ ਤੋਂ ਲੈ ਕੇ ਤੁਹਾਡੀ ਫਸਲ ਪਾਰ ਲੰਘੂਗੀ। ਸਾਡੇ ਲਈ ਹੱਸ ਗਏ, ਸਾਨੂੰ ਠੱਠਾ ਕਰ ਗਏ, ਮਜ਼ਾਕ ਕਰ ਗਏ, ਪਰ ਸੱਚੀਓ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹ ਰਿਹਾ ਕਿ ਅਗਲੇ ਦਿਨ ਸੱਚੀਓ ਇੱਕ ਪੁਲ ਵਾਲੀ ਰਾਤੋਂ ਰਾਤ ਟਿਊਬ ਵਾਲੀ ਜਿਹੜੀ ਪੁਲ ਤਿਆਰ ਹੋਈ ਤੇ ਦੂਜੇ ਦਿਨ ਸਾਡੀਆਂ ਫਸਲਾਂ ਪਾਰ ਲੰਘੀਆਂ। ਅਸੀਂ ਜਿਹੜੇ ਇੱਥੇ ਜਿੰਨਾ ਸਾਡੇ ਏਰੀਏ ਵਿੱਚ ਡਿਵੈਲਪਮੈਂਟ ਕੀਤੀ ਹੈ, ਚਾਹੇ ਮੰਡੀ ਬੋਰਡ ਹੋਵੇ ਚਾਹੇ ਸਕੂਲ ਹੋਵੇ, ਉਹਨਾਂ ਵੀ ਕਰੀਆਂ, ਕਿਉਂਕਿ ਸਾਡਾ ਫਰਜ਼ ਬਣਦਾ ਜਿਹਨੇ ਸਾਡੇ ਸਿਰ ਤੇ ਔਖੇ ਵੇਲੇ ਹੱਥ ਰੱਖਿਆ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਹੁਣ ਮੌਜੂਦਾ ਸਥਿਤੀ ਦੇ ਹਾਲਾਤ ਰੱਖਦੇ ਹੋਏ ਹੁਣ ਇਸ ਟਾਈਮ ਸਾਡੇ ਵੱਲੋਂ ਇਹ ਕੋਸ਼ਿਸ਼ ਹੈ ਕਿ ਕਿਤੇ ਨਾ ਕਿਤੇ ਜਿਹੜੇ ਸੈਂਟਰ ਸਰਕਾਰ ਵੱਲੋਂ ਹੈ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਕਹਿਣਾ ਚਾਹ ਰਿਹਾ ਕਿ ਅਜੇ ਪਾਲਿਸੀ ਵਿੱਚ ਜਿਹੜੇ ਸੈਂਟਰ ਇੱਕ ਸੈਕਟਰ ਸਕੀਮ ਹੁੰਦੀ ਹੈ, ਇੱਕ ਸੈਂਟਰ ਸਪਾਂਸਰਡ ਸਕੀਮ ਹੁੰਦੀ ਹੈ, ਤੇ ਮੈਂ ਚਾਹਣਾ ਸੈਂਟਰ ਸਪਾਂਸਰਡ ਸਕੀਮ ਜਿਹੜੀ punjab ਨਾਲ ਮਿਲ ਕੇ ਜਿਹੜਾ 20,000 ਮੁਆਵਜ਼ਾ ਦਿੱਤਾ ਹੈ, ਕੋਈ 20,000 ਕੋਈ ਸਰਕਾਰ ਜੇ ਸੈਂਟਰ ਦੀ ਵੀ ਪਾਵੇ, ਲਗਭਗ ਇਹ 40-50 ਹਜ਼ਾਰ ਇੰਪਲੀਮੈਂਟ ਹੋ ਸਕਦੀ ਹੈ, ਜਿਹੜਾ ਕਿ ਲੋਕਾਂ ਦੇ ਅਥਰੂ ਜਿਹੜੇ ਹੰਝੂ ਹੈ ਇਹ ਪੂੰਝੇ ਜਾ ਸਕਦੇ ਨੇ। ਇਸ ਲਈ ਇਹ ਹੈ ਕਿ ਬਹੁਤੀਆਂ ਚੀਜ਼ਾਂ ਸਾਡਾ ਜਿਹੜੇ ਅਸੀਂ ਆਪਦੀ ਜਿਹੜੀ ਗੱਲ ਹੈ as a human being, as citizen ਗੱਲ ਰੱਖਣਾ ਚਾਹ ਰਹੇ ਹਾਂ, ਤਾਂ ਅਸੀਂ ਤੁਹਾਡੇ ਮੀਡੀਆ ਰਾਹੀਂ ਰੱਖ ਰਹੇ ਹਾਂ।
ਦਰਸ਼ਕੋ, ਸਾਡਾ ਭਰਾ ਕਲਰਕ ਹੈ, ਕਿਉਂਕਿ ਕਲਰਕ ਹੈ, ਕਲਰਕ ਹੋਣ ਦੇ ਨਾਤੇ ਭਰਾ ਕੋਲੇ ਜਿਹੜੇ ਡਾਟੇ ਨੇ ਉਹ ਬਹੁਤ ਐਕੂਰੇਟ ਹੋ ਸਕਦੇ ਨੇ, ਪਰ ਐਮਐਲਏ ਸਾਹਿਬ ਨੂੰ ਜਾਂ ਕਹਿ ਦਈਏ ਲੋਕਾਂ ਦੀ ਜੋ ਨਾਰਾਜ਼ਗੀ ਆ, ਲੋਕ ਕਹਿੰਦੇ ਆ ਕਿ ਸਾਨੂੰ punjab ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ 2023 ਦੇ ਵਿੱਚ ਕੋਈ ਮੁਆਵਜ਼ਾ punjab ਸਰਕਾਰ ਨੇ ਨਹੀਂ ਦਿੱਤਾ। ਭਰਾ ਨੇ ਉਹ ਸਵਾਲ ਬਿਲਕੁਲ ਨਹੀਂ ਪੁੱਛੇ ਐਮਐਲਏ ਸਾਹਿਬ ਨੂੰ ਜਾਂ ਕੈਬਨਿਟ ਮੰਤਰੀ ਨੂੰ। ਤਾਰੀਫਾਂ ਜ਼ਰੂਰ ਕੀਤੀਆਂ ਨੇ ਕਿ ਸਾਡੇ ਨਾਲ ਬਣਦਾ ਵੀ ਆ ਤਾਰੀਫ ਕਰਨੀ, ਕਿਉਂਕਿ ਵਾਕਈ ਹੀ ਇਸ ਵਾਰ ਚਾਹੇ ਉਹ ਕਿਸੇ ਵੀ ਪਾਰਟੀ ਦਾ ਨੇਤਾ ਹੋਵੇ, ਲੀਡਰ ਹੋਵੇ, ਉਹ ਲੋਕਾਂ ਦੇ ਵਿੱਚ ਆਮ ਨਜ਼ਰ ਆਏ, ਪਾਣੀ ਦੇ ਵਿੱਚ ਚੱਲਦੇ ਨਜ਼ਰ ਆਏ, ਪਰ ਆਮ ਆਦਮੀ ਪਾਰਟੀ ਜਾਂ ਮੌਜੂਦਾ ਸਰਕਾਰ ਤੋਂ ਲੋਕ ਖਫਾ ਨੇ, ਲੋਕ ਨਾਰਾਜ਼ ਨੇ ਕਿ ਆਮ ਆਦਮੀ ਪਾਰਟੀ ਨੇ ਅਜੇ ਤੱਕ ਕੁਝ ਨਹੀਂ ਕੀਤਾ। ਗਰਾਊਂਡ ਲੈਵਲ ਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਆਮ ਆਦਮੀ ਪਾਰਟੀ ਕੀ ਕਰ ਰਹੀ ਆ, ਉਹ ਆਪਣੇ ਵਿਚਾਰ ਜ਼ਰੂਰ ਦਿਓ ਕਿ ਸਰਕਾਰ ਵੱਲੋਂ ਤੁਹਾਡੇ ਕੋਲੇ ਕੋਈ ਰਾਹਤ ਪਹੁੰਚ ਰਹੀ ਆ ਜਾਂ ਸਮਾਜ ਸੇਵੀ ਸੰਸਥਾ ਦੀ ਹੀ ਰਾਹਤ ਤੁਹਾਡੇ ਤੱਕ ਪਹੁੰਚ ਰਹੀ ਆ। ਆਪਣੇ ਵਿਚਾਰ ਜ਼ਰੂਰ ਦਿਓ।